ਚੋਪੜਾ ਸਾਹਿਬ, ਤੁਸੀਂ ਆ ਫੜਾਇਓ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਜੀ।
ਆ ਜੀ ਆਹ। ਹੂੰ।
ਇਹ ਦੱਸੋ ਤੁਸੀਂ ਪਹਿਲਾਂ, ਇਹ ਕੀ ਚੀਜ਼ ਹੈ ਜੀ?
ਆ ਦੇਖੋ, ਲੱਗਦੀ ਤਾਂ ਅਦਰਕ ਦੀ ਜੜ ਹੋਵੇ ਜਿਵੇਂ, ਜਾਂ ਉਹ ਕਹਿੰਦੇ ਆ ਵੀ ਕੋਈ ਜੜ ਜੀ ਲੱਗਦੀ ਜੀ, ਇਹ ਕੀ ਕਹਿ ਸਕਦੇ ਇਹ?
ਜੀ ਜੀ, ਜੜ ਹੀ ਹੈ ਜੀ।
ਹੂੰ।
ਇਹਨੂੰ ਕਹਿੰਦੇ ਆ ਜੀ ਪਾਨ ਦੀ ਜੜ।
ਜੀ।
ਪਾਨ ਦੀ ਜੜ ਕਹਿੰਦੇ ਆ, ਸੰਸਕ੍ਰਿਤ ਇਹਨੂੰ ਕੁਲੰਜਨ ਵੀ ਕਹਿੰਦੇ ਆ ਜੀ।
ਅੱਛਾ ਜੀ।
ਤੇ ਇਹ ਮਤਲਬ ਇੰਨੇ ਗੁਣ ਹੈ ਇਹਦੇ ਵਿੱਚ।
ਹੂੰ।
ਬੱਚਾ ਕੋਈ ਹੱਕ ਪਾਉਂਦਾ ਜਾਂ ਤੋਤਲਾਪਨ ਹੈ, ਹਨਾ, ਲੇਡੀਜ਼ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਹੈ, ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ, ਹਾਰਮੋਨ ਇੰਬੈਲੈਂਸ ਹੋਏ ਆ ਸਾਡੀਆਂ ਬੱਚੀਆਂ ਦੇ, ਖਾਸ ਕਰ ਅੱਜ ਕੱਲ੍ਹ ਛੋਟੀ ਛੋਟੀ ਬੱਚਿਆਂ ਦੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਆ, ਜਾਂ ਲੇਡੀਜ਼ ਨੂੰ ਵੱਡੀ ਉਮਰ ਦੇ ਵਿੱਚ ਜਾ ਕੇ ਜਦੋਂ ਹੌਟ ਫਲੈਸ਼ਸ ਆਉਣ ਲੱਗ ਜਾਂਦੇ ਚਾਲੀ ਪੰਤਾਲੀ ਤੋਂ ਬਾਅਦ, ਤੇ ਉੱਥੇ ਇਹ ਬਹੁਤ ਗੁਣਕਾਰੀ ਚੀਜ਼ ਹੈਗੀ ਹੈ ਇਹ ਪਾਨ ਦੀ ਜੜ।
ਹੂੰ। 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 ਜੀ।
ਤੇ ਮਰਦਾਨਾ ਕਮਜ਼ੋਰੀ ਦੇ ਵਿੱਚ ਵੀ ਇਹ ਮਤਲਬ ਸਭ ਤੋਂ ਉੱਤਮ ਮੰਨੀ ਗਈ ਹੈ ਪਾਨ ਦੀ ਜੜ।
ਹੂੰ।
ਸਪਰਮ ਕੁਆਲਿਟੀ ਡਾਊਨ ਹੋ ਜਾਂਦੀ ਹੈ ਬੰਦੇ ਦਾ, ਮਤਲਬ ਕਿਸੇ ਕਿਸਮ ਦਾ ਵੀ ਉਹਨੂੰ ਮਤਲਬ ਇੱਛਾ ਸ਼ਕਤੀ ਦੀ ਕਮੀ ਹੋ ਜਾਂਦੀ ਹੈ, ਉੱਥੇ ਪਾਨ ਦੀ ਜੜ ਬਹੁਤ ਹੀ ਮਤਲਬ ਕਾਰਗਰ ਇੱਕ ਔਸ਼ਧੀ ਹੈ।
ਹੂੰ। ਹੂੰ।
ਤੇ ਇਹਨੂੰ ਮਤਲਬ ਇਹਦੀ ਖਾਣ ਦਾ ਤਰੀਕਾ ਵੀ ਮੈਂ ਦੱਸ ਦਿੰਦਾ ਜੀ।
ਜੀ।
ਇਹਨੂੰ ਮਤਲਬ ਇੱਕਣ ਸਿੱਧਾ ਤੁਸੀਂ ਨਹੀਂ ਖਾ ਸਕਦੇ ਹੈਗੇ, ਨਾ ਇਹ ਕੁੱਟੀ ਜਾਵੇ ਕੁੰਡੀ ਸੋਟੇ, ਨਾ ਇਹ ਗ੍ਰਾਈਂਡ ਹੋਵੇ।
ਹੂੰ। ਜੀ। ਨਾ ਗ੍ਰਾਈਂਡ ਹੋਵੇ, ਨਾ ਇਹ ਕੁੰਡੀ ਸੋਟੇ 'ਚ ਕੁੱਟਣੀ ਹੈ ਜੀ।
ਜੀ।
ਹੂੰ।
ਇਹਨੂੰ ਨਾ ਤਵੇ ਤੇ ਰੋਸਟ ਵੀ ਨਹੀਂ ਹੋ ਸਕਦੀ। ਇਹਦਾ ਇੱਕੋ ਇੱਕ ਤਰੀਕਾ ਹੈ, ਚਿਮਟੇ ਨਾਲ ਫੜ ਕੇ ਇਹਨੂੰ ਅੱਗ ਦੇ ਉੱਤੇ ਇਹਨੂੰ ਚੰਗੀ ਤਰ੍ਹਾਂ ਰੋਸਟ ਕਰ ਲਓ, ਜਾਂ ਗੈਸ ਵਾਲੇ ਚੁੱਲ੍ਹੇ ਤੇ ਜਾਂ ਦੂਜੇ ਤੇ ਚੰਗੀ ਤਰ੍ਹਾਂ ਰੋਸਟ ਕਰਕੇ ਇਹਨੂੰ, ਮਤਲਬ ਬਹੁਤੀ ਜਾਲਣੀ ਵੀ ਨਹੀਂ ਹੈਗੀ।
ਹੂੰ।
ਉਹ ਤੋਂ ਬਾਅਦ ਇਹ ਕੁੰਡੀ ਸੋਟੇ 'ਚ ਕੁੱਟ ਹੋਊਗੀ, ਜਦ ਤੱਕ ਅੰਦਰ ਤੱਕ ਇਹ ਪੂਰੀ ਮਤਲਬ ਇਹਦਾ ਖੁਸ਼ਕ ਨਹੀਂ ਹੋ ਜਾਂਦੀ।
ਜੀ। ਤਾਂ ਐ ਫੜ ਲੈਣੀ ਹੈ ਇਹ, ਤੇ ਉਹ ਤੋਂ ਬਾਅਦ ਚਿਮਟੇ ਨਾਲ ਫੜ ਕੇ ਇਹਨੂੰ ਰੋਸਟ ਕਰ ਲੈਣਾ ਉੱਥੇ ਚੰਗੀ ਤਰੀਕੇ ਨਾਲ।
ਹਾਂ, ਚਿਮਟੇ ਨਾਲ ਜੀ ਜੀ, ਸਿੱਧਾ ਗੈਸ ਤੇ ਰੱਖ ਦਿਓ ਜੀ।
ਸਿੱਧੇ ਹੀ ਗੈਸ ਤੇ ਰੱਖ ਦਿਓ ਉੱਪਰ। ਹਾਂਜੀ। ਹੂੰ।
ਉਹ ਤੋਂ ਬਾਅਦ ਕੁੰਡੀ ਸੋਟੇ 'ਚ ਇਹਨੂੰ ਕੁੱਟੋ, ਉਹ ਤੋਂ ਬਾਅਦ ਇਹ ਪਾਊਡਰ ਫਾਰਮ ਬਣ ਜੂਗਾ ਇਹਦਾ, ਮਤਲਬ ਜਿੱਕਣ ਇਸ ਤਰ੍ਹਾਂ ਦਾ, ਜਿਵੇਂ ਇਸ ਤਰ੍ਹਾਂ ਦਾ ਇਹਨੇ ਪਾਊਡਰ ਬਣ ਜਾਣਾ ਜੀ।
ਹੂੰ। ਜੀ। ਹੂੰ।
ਤੇ ਉਹ ਤੋਂ ਬਾਅਦ ਇਹਦਾ ਚਮਚ ਦਾ ਚੌਥਾ ਹਿੱਸਾ ਸਵੇਰੇ, ਚੌਥਾ ਹਿੱਸਾ ਸ਼ਾਮ ਨੂੰ ਖਾਣਾ ਸ਼ੁਰੂ ਕਰ ਦਿਓ ਤੁਸੀਂ ਨੋਰਮਲ ਪਾਣੀ ਨਾਲ।
ਹੂੰ।
ਕਿਸੇ ਬੱਚੇ ਨੂੰ ਹੱਕ ਪੈਂਦੀ ਹੈ, ਨਹੀਂ ਸ਼ੁੱਧ ਬੋਲਿਆ ਜਾਂਦਾ, ਤੋਤਲਾਪਨ ਹੈ ਉਹਦੇ ਵਿੱਚ, ਜਾਂ ਲੇਡੀਜ਼ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਹੈ ਜਿਹੜੀ ਔਰਤਾਂ ਨੂੰ ਹੋ ਜਾਂਦੀ ਹੈ, ਹੈ ਨਾ, ਮੈਨੋਪੌਜ਼ ਹੋ ਜਾਂਦੇ ਚਾਲੀ ਪੰਤਾਲੀ ਤੋਂ ਬਾਅਦ ਲੇਡੀਜ਼ ਨੂੰ, ਹੈ ਨਾ, ਇੱਕੋ ਲਖਤ ਠੰਡ ਲੱਗਣ ਲੱਗ ਜਾਂਦੀ ਹੈ ਜਾਂ ਹੌਟ ਫਲੈਸ਼ਸ ਆਉਣ ਲੱਗ ਜਾਂਦੇ ਆ, ਜਾਂ ਸਾਡੀ ਛੋਟੀਆਂ ਬੱਚੀਆਂ ਨੂੰ ਵੀ ਅੱਜ ਕੱਲ੍ਹ ਬਹੁਤ ਫਾਸਟ ਫੂਡ ਕਰਕੇ, ਜੰਕ ਫੂਡ ਕਰਕੇ ਜਾਂ ਐਕਸਰਸਾਈਜ਼ ਨਾ ਕਰਨ ਕਰਕੇ, ਬਹੁਤ ਵੱਖ ਵੱਖ ਕਾਰਨ ਹੈ, ਸਾਡੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਅੱਜ ਕੱਲ੍ਹ ਇਸ ਚੀਜ਼ ਦੀ।
ਹੂੰ। ਹੂੰ।
ਅਤੇ ਸਪਰਮ ਕੁਆਲਿਟੀ ਨੂੰ ਇਨਹਾਂਸ ਕਰਨ ਲਈ ਸਭ ਤੋਂ ਉੱਤਮ ਜੜੀ ਬੂਟੀ ਮੰਨੀ ਗਈ ਹੈ ਜੀ ਇਹ ਕੁਲੰਜਨ ਜਾਂ ਪਾਨ ਦੀ ਜੜ।
ਹੂੰ। ਦੇਖੋ ਜੀ, ਹੈ ਨਾ ਜੀ ਬੜੀ ਗੁਣਕਾਰੀ ਚੀਜ਼ ਜੀ। ਗਗਨ ਆਯੁਰਵੈਦਾ ਦੇ ਵਿੱਚ ਬੈਠੇ ਆ ਤੇ ਆਹ ਦੇਖੋ ਪਾਨ ਦੀ ਜੜ ਦੇ ਉੱਤੇ ਗੱਲ ਹੋਈ ਹੈ ਜੀ, ਤੇ ਇਹਨਾਂ ਨੇ ਇਹਦਾ ਪਾਊਡਰ ਵੀ ਤਿਆਰ ਕੀਤਾ ਹੋਇਆ ਜੀ। ਡਾਕਟਰ ਸਾਹਿਬ, ਇਹਦਾ ਬੜੀ ਜ਼ਬਰਦਸਤ ਚੀਜ਼ ਦਿਖਾਤੀ ਜੀ। ਇਹ ਸਭ ਕੁਝ ਹੀ ਹੈ ਜੀ, ਕਹਿਣ ਨੂੰ ਹੈ ਵੀ ਪਾਨ ਦੀ ਜੜ, ਪਰ ਗੱਲ ਪੂਰੀ ਬਣ ਜਾਂਦੀ ਇਹਦੇ ਵਿੱਚ ਹੈ ਜੀ। ਹੂੰ। ਤੇ ਡਾਕਟਰ ਸਾਹਿਬ, ਇਹ ਜੇਕਰ ਕਿਸੇ ਨੇ ਆਨਲਾਈਨ ਮੰਗਾਣੀ ਹੋਵੇ, ਦੇਖੋ ਤਿਆਰ ਕਰਨੀ ਬੜੀ ਮੁਸ਼ਕਲ ਹੁੰਦੀ ਹੈ ਘਰ ਦੇ ਵਿੱਚ, ਦੇਖੋ ਨਹੀਂ ਪਤਾ ਲੱਗਦਾ ਵੀ ਕਿੱਦਾਂ ਇਸ ਨੂੰ ਗ੍ਰਾਈਂਡ ਕਰਨਾ ਜਾਂ ਇੰਨਾ ਸਮਾਂ ਨਹੀਂ ਹੁੰਦਾ, ਤਾਂ ਆਹ ਤੁਸੀਂ ਪਾਊਡਰ ਰੂਪ ਦੇ ਵਿੱਚ ਇਸ ਨੂੰ ਤਿਆਰ ਕਰਕੇ ਰੱਖਿਆ ਹੋਇਆ ਹੈ। ਔਰ ਇਹ ਕਿਸ ਤਰ੍ਹਾਂ ਮੰਗਵਾ ਸਕਦੇ ਨੇ, ਆਪਣੇ ਟੈਲੀਫੋਨ ਨੰਬਰ ਦੱਸੋ ਤੇ ਨਾਲ ਦੱਸ ਦਿਓ ਜੀ ਲੋਕੇਸ਼ਨ ਜੀ।
ਸਾਤੋਂ ਆਨਲਾਈਨ ਮੰਗਵਾ ਸਕਦੇ ਆ ਜੀ ਉਹ, ਸਾਡਾ WhatsApp 'ਤੇ ਸਾਨੂੰ ਆਪਦਾ ਐਡਰੈਸ ਭੇਜ ਕੇ। ਸਾਡਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਬਾਰਾਂ ਤਰੇਹਠ ਦੋ ਸੌ ਚੁਰੰਜਾ।
ਹੂੰ ਜੀ।
ਲੁਧਿਆਣਾ ਚੰਡੀਗੜ੍ਹ ਹਾਈਵੇ ਹੈ ਜੀ, ਨੇੜੇ ਪਿੰਡ ਖੰਟ ਹੈ ਅਤੇ ਮੋਰਿੰਡਾ ਸ਼ਹਿਰ ਦੇ ਨੇੜੇ ਹੈਗੇ ਆ ਜੀ। ਉਹ ਸਾਤੋਂ ਫੋਨ 'ਤੇ ਸੰਪਰਕ ਕਰਕੇ ਵੀ ਇਹ ਮੰਗਵਾ ਸਕਦੇ ਆ ਅਤੇ ਕਿਸੇ ਸਮੇਂ ਵੀ ਸਾਨੂੰ ਮਿਲ ਵੀ ਸਕਦੇ ਆ ਆ ਕੇ ਜੀ।
ਹੂੰ ਬਿਲਕੁਲ ਸਹੀ ਗੱਲ ਕਹਿ ਰਹੇ ਆ। ਬਹੁਤ ਵਧੀਆ ਤਰੀਕੇ ਨਾਲ ਇਹ ਖੁਦ ਤਿਆਰ ਕਰਦੇ ਨੇ ਔਰ ਆਪਣੇ ਪੇਸ਼ੈਂਟਸ ਦਾ ਬਹੁਤ ਧਿਆਨ ਰੱਖਦੇ ਨੇ, ਬਹੁਤ ਸ਼ੌਕ ਦੇ ਨਾਲ ਕੰਮ ਕਰ ਰਹੇ ਨੇ ਜੀ। ਦੇਖੋ, ਆਯੁਰਵੈਦ ਸੈਂਟਰ ਤਾਂ ਬਹੁਤ ਹੋਣਗੇ, ਪਰ ਜਿਸ ਤਰੀਕੇ ਨਾਲ ਇਹ ਢਾਬੇ ਵਾਲੇ ਵੈਦ ਕੰਮ ਕਰਦੇ ਨੇ ਜੀ, ਦੇਖੋ ਇਹ ਸਭ ਤੋਂ ਪਹਿਲਾਂ ਪ੍ਰਾਥਮਿਕਤਾ ਰੱਖਦੇ ਨੇ ਕਿ ਜਿਹੜਾ ਸਾਡਾ ਕਸਟਮਰ ਹੈ, ਜਿਹੜਾ ਪੇਸ਼ੈਂਟ ਹੈ, ਉਸ ਦਾ ਫਾਇਦਾ ਹੋਣਾ ਚਾਹੀਦਾ ਜੀ। ਖੁਦ ਤਿਆਰ ਕੀਤਾ ਹੋਇਆ ਪਾਊਡਰ ਹੈ ਇਹਨਾਂ ਦਾ ਔਰ ਬਹੁਤ ਵਧੀਆ ਤਰੀਕੇ ਨਾਲ ਮਿਹਨਤ ਕਰਕੇ ਇਹ ਚੀਜ਼ਾਂ ਬਣਾਉਂਦੇ ਨੇ। ਸਭ ਤੋਂ ਵਧੀਆ ਗੱਲ ਹੈ ਕਿ ਜਦੋਂ ਤੁਸੀਂ ਇਹਨਾਂ ਨੂੰ ਆ ਕੇ ਮਿਲੋਗੇ ਤਾਂ ਬਹੁਤ ਜਾਣਕਾਰੀ ਮਿਲੇਗੀ ਤੁਹਾਨੂੰ, ਜਿਹੜੀ ਵੈਸੇ ਵੀ ਤੁਹਾਡੀ ਸਿਹਤ ਨਾਲ ਸੰਬੰਧਿਤ ਹਰੇਕ ਗੱਲ ਦੇ ਲਈ ਲਾਹੇਵੰਦ ਹੋਏਗੀ ਜੀ। ਅਸੀਂ ਜਦੋਂ ਵੀ ਇੱਥੇ ਪਹੁੰਚਦੇ ਹਾਂ, ਸਾਡੀ ਟੀਮ ਜਦੋਂ ਵੀ ਇੱਥੇ ਪਹੁੰਚਦੀ ਹੈ ਤਾਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ। ਇਸ ਕਰਕੇ ਅਸੀਂ ਗਗਨ ਆਯੁਰਵੈਦ ਵਾਲਿਆਂ ਦੇ ਇਹ ਵੀਡੀਓ ਤਿਆਰ ਤਿਆਰ ਕਰਦੇ ਹਾਂ ਤੇ ਅੱਜ ਅਸੀਂ ਪਾਨ ਦੀ ਜੜ ਦੀ ਗੱਲ ਕੀਤੀ ਹੈ। ਵੀਡੀਓ ਦੇ ਵਿੱਚ ਕੋਈ ਕਮੈਂਟ ਰਾਹੀਂ ਕੋਈ ਗੱਲ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸ਼ੁਕਰੀਆ ਜੀ।
Thank you sir, thank you very much.